ਆਪਣਾ ਫੈਸਲਾ ਵਾ, ਪਰ ਇੱਕ ਗੱਲ ਮੈਂ ਕਹਿ ਸਕਦਾ ਕਿ ਅਨਪਪੂਲਰ ਫੈਸਲਾ ਹੈ, ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਨਹੀਂਗਾ, ਕਿਉਂਕਿ ਜਗਮੀਤ ਸਿੰਘ ਬਰਾੜ ਸਾਰੀ ਜ਼ਿੰਦਗੀ ਐਂਟੀ ਬਾਦਲ ਇੱਕ ਸਟਰੋਂਗ ਵੋਟਰ ਹੀ ਰਿਹਾ ਹੈ ਔਰ ਉਹਨਾਂ ਨੂੰ ਇੱਥੋਂ ਤੱਕ ਵੀ ਇਲਜ਼ਾਮ ਲਾਉਂਦੇ ਰਹੇ ਕਿ ਸਾਡਾ ਪੋਲੀਟੀਕਲ ਪਰਿਵਾਰ ਨੂੰ ਪੋਲੀਟੀਕਲੀ ਮਾਰਜਨਲਾਈਜ਼ ਤੇ ਖਤਮ ਕਰਨ ਦੀ ਕੋਸ਼ਿਸ਼ ਬਾਦਲ ਪਰਿਵਾਰ ਨੇ ਕੀਤੀ। ਸੋ ਮੈਂ ਸਮਝਦਾ ਕਿ ਅਨਪਪੂਲਰ ਡਿਸੀਜਨ ਆ, ਮੈਂ ਉਹਦੇ ਨਾਲ ਸਹਿਮਤ ਨਹੀਂਗਾ, ਹਾਲਾਂਕਿ ਮੈਂ ਉਹਨਾਂ ਦੀ ਵੈਸੇ ਰਿਸਪੈਕਟ ਕਰਦਾ ਵਾਂ, ਪਰ ਜੋ ਅਮਰਿੰਦਰ ਨੇ ਕਮੀਨਗੀ ਦਿਖਾਈ ਉਸ ਤੋਂ ਬਾਅਦ ਕੈਪਟਨ ਨੇ, ਜੋ ਜਗਮੀਤ ਬਰਾੜ ਨੇ ਟੈਕਸਟ ਮੈਸੇਜਸ ਭੇਜੇ ਸੀਗੇ ਕਿ ਮੈਂ congress ਸ਼ਾਮਲ ਹੋਣਾ ਚਾਹੁੰਦਾ ਜਾਂ ਮੈਂ ਬਠਿੰਡੇ ਦੀ ਇਲੈਕਸ਼ਨ ਲੜਨਾ ਚਾਹੁੰਦਾ, ਉਹ ਉਹਨਾਂ ਨੂੰ ਜਨਤਕ ਨਹੀਂ ਸੀ ਕਰਨੇ ਚਾਹੀਦੇ। ਇਹਦਾ ਮਤਲਬ ਹੋ ਗਿਆ ਕਿ ਹੁਣ ਅਮਰਿੰਦਰ ਸਿੰਘ ਨੂੰ ਕੋਈ ਪਰਸਨਲ ਟੈਕਸਟ ਮੈਸੇਜ ਨਹੀਂ ਭੇਜੇਗਾ। ਇਹਨਾਂ ਦਾ ਕੀ ਪਤਾ ਕਿਹੜੇ ਵੇਲੇ ਜਨਤਕ ਕਰ ਦੇਣਗੇ। ਉਹਨਾਂ ਨੇ ਆਪਣੀ ਕ੍ਰੈਡੀਬਿਲਿਟੀ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਵਾ ਔਰ ਆਪਣਾ ਇੱਕ ਛੋਟਾ ਜਿਹਾ ਪੂਅਰ ਚੀਪ ਕੈਰੈਕਟਰ ਜੱਗ ਦੇ ਸਾਹਮਣੇ ਜ਼ਾਹਰ ਕੀਤਾ। ਉਹਨਾਂ ਨੂੰ ਇਹ ਪਰਸਨਲ ਜਿਹੜਾ ਕਨਵਰਸੇਸ਼ਨ ਸੀ ਜਗਮੀਤ ਬਰਾੜ ਦੇ ਨਾਲ, ਇਹ ਉਹਨਾਂ ਨੂੰ ਛਾਇਆ ਨਹੀਂ ਸੀ ਕਰਨਾ। ਪਰ ਇੱਕ ਗੱਲ ਹੈ ਕਿ akali dal ਨੂੰ ਬਹੁਤ ਮਾਰ ਪੈਣੀ ਹੈ ਜਿੱਦਾਂ ਜਿੱਦਾਂ ਵੋਟ ਲਾਗੇ ਆਵੇਗੀ। ਉਹਨਾਂ ਦਾ ਟੋਟਲ ਕੇਡਰ, ਉਹਨਾਂ ਦਾ ਵੋਟਰ sukhbir badal ਤੋਂ ਬਹੁਤ ਬੁਰੀ ਤਰ੍ਹਾਂ ਨਾਰਾਜ਼ ਹੈ, ਬਹੁਤ ਜ਼ਿਆਦਾ ਬੁਰੀ ਤਰ੍ਹਾਂ। ਜੋ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਜੋ ਬਹਿਬਲ ਕਲਾਂ ਦੇ ਵਿੱਚ ਪੁਲਿਸ ਵਾਲਿਆਂ ਦੀ ਹਿਫਾਜ਼ਤ ਕੀਤੀ, ਇਹ ਸਾਰੀਆਂ ਗੱਲਾਂ ਉਹਨਾਂ ਦੇ ਬਹੁਤ ਜ਼ਬਰਦਸਤ ਉਲਟ ਜਾ ਰਹੀਆਂ। ਉਹਨਾਂ ਨੂੰ ਇਹ ਵੋਟ ਨਿਕਲੇਗੀ।
ਜਿਹੜਾ ਲਿਆ ਜਾਂਦਾ ਅਰੂਸਾ ਆਲਮ ਤੋਂ ਪੁੱਛ ਕੇ ਜਿਹੜਾ ਲਿਆ ਜਾਂਦਾ ਜੀ।
ਦੇਖੋ, ਇਹ congress ਵਾਲਿਆਂ ਨੂੰ ਪਤਾ ਹੋਊਗਾ ਅੰਦਰ ਖਾਤੇ ਕੀ ਹੁੰਦਾ, ਪਰ ਬਾਹਰੋਂ ਸਾਨੂੰ ਨਜ਼ਰ ਆਉਂਦਾ, ਬਾਹਰੋਂ ਸਾਨੂੰ ਨਜ਼ਰ ਤਾਂ ਆਉਂਦਾ ਹੈ ਕਿ ਇਹ ਅਰੂਸਾ ਆਲਮ ਕਾਫੀ ਇਨਫਲੂਐਂਸ ਰੱਖਦੀ ਹੈ ਪੰਜਾਬ ਸਰਕਾਰ ਤੇ।
ਤੁਸੀਂ ਵੀ ਰਹੇ ਹੋ congress ਦੇ ਵਿੱਚ ਜੀ।
ਜਦੋਂ captain amrinder ਤੇ ਇਨਫਲੂਐਂਸ ਰੱਖਦੀ, ਬਾਕੀ ਕੀ ਰਹਿ ਗਿਆ ਯਾਰ? ਇੱਕ ਗੱਲ ਦੱਸੋ ਕਿ ਇਹ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਇੱਕ ਸਾਂਝਾ ਸਮੂਹਿਕ ਫੈਸਲਾ ਵਾ। ਮੈਂ ਇਕੱਲਾ ਇਸ ਫੈਸਲੇ ਨੂੰ ਅਪਸੈਟ ਨਹੀਂ ਕਰਦਾ। Let's ਪ੍ਰੀਜ਼ਿਊਮ ਕਿ ਬੀਬੀ ਖਾਲੜਾ ਪੰਜਾਬ ਏਕਤਾ ਪਾਰਟੀ ਦੇ ਉਮੀਦਵਾਰ ਵਜੋਂ ਇਲੈਕਸ਼ਨ ਲੜ, ਇਹਨਾਂ ਨੂੰ ਤਕਲੀਫ ਕੀ ਹੈ? ਦੱਸਿਓ ਜ਼ਰਾ, ਮੈਨੂੰ ਸਮਝਾਓ। ਸਿਰਫ bhagwant maan ਕਹਿ ਰਿਹਾ ਵਾ ਕਿ ਅਸੀਂ ਤਾਂ ਸਪੋਰਟ ਕਰਾਂਗੇ ਜੇ ਤੁਸੀਂ ਆਜ਼ਾਦ ਕਰੋ। ਸਾਨੂੰ bhagwant maan ਦੀ ਸਪੋਰਟ ਹੀ ਨਹੀਂ ਚਾਹੀਦੀ। ਉਹ ਤਾਂ congress ਦੀਆਂ ਲਿਲਕੜੀਆਂ ਕੱਢ ਰਹੇ ਨੇ, ਉਹ ਤਾਂ congress ਨਾਲ ਗੱਠਜੋੜ ਕਰ ਰਹੇ ਨੇ aam adami party ਵਾਲੇ ਦਿੱਲੀ। ਜਿਹੜੇ aam adami party ਨੇ ਬਿਕਰਮ ਮਜੀਠੀਆ ਤੋਂ ਮਾਫੀ ਮੰਗ ਲਈ ਗੋਡੇ ਟੇਕ ਕੇ, ਅਸੀਂ ਉਹਨਾਂ ਨਾਲ ਸੁਲ੍ਹਾ ਨਹੀਂ ਕਰਨਾ ਚਾਹੁੰਦੇ। ਸੋ ਉਹ ਸ਼ਰਤ ਹੀ ਨਹੀਂ ਲਾ ਸਕਦੇ ਸਾਡੇ ਤੇ। ਬਾਕੀ ਅਸੀਂ ਸਾਰੀਆਂ ਧਿਰਾਂ ਇਕੱਠੀਆਂ ਵਾਂ। ਬਾਕੀ ਫਿਰ ਵੀ ਇਸ ਤੇ ਮੁੜ ਵਿਚਾਰ ਕਰ ਲਾਂਗੇ ਅਸੀਂ ਆਪਣੇ ਗੱਠਜੋੜ ਦੇ। I am not the only person to decide. We are 7 parties and all 7 constituents and participants and partners will decide on this.
ਇੱਕ ਸਰ ਲੋਕਲ ਦਾ
Friend of mine, ਬਹੁਤ ਅੱਛੇ ਬੰਦੇ ਨੇ, ਲੇਕਿਨ ਕੀ ਦਿੱਲੀ ਤੋਂ ਲੀਡਰਸ ਆਣ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਣ ਕੇ ਆਪਣੇ ਫਰਜ਼ ਪੂਰੇ ਕਰ ਸਕੇ? ਅੱਗੇ ਅੰਬਿਕਾ ਸੋਨੀ ਜੀ ਨੂੰ ਦਿੱਤੀ ਸੀ, ਉਹਨੂੰ ਕਾਫੀ ਵੋਟ ਪਈ ਸੀਗੀ। ਮੇਰਾ ਨਹੀਂ ਖਿਆਲ ਕਦੀ ਉਹ ਇੱਥੇ ਅਨੰਦਪੁਰ ਦੇ ਇਸ ਧਰਤੀ ਤੇ ਆਣ ਕੇ ਅੰਬਿਕਾ ਸੋਨੀ ਨੇ ਕੋਈ ਸਮੂਹਕ ਤੌਰ ਦੇ ਉੱਤੇ ਪਾਰਟਿਸਿਪੇਸ਼ਨ ਕੀਤੀ ਹੋਵੇਗੀ। ਉਹਨਾਂ ਦੀ ਪ੍ਰੈਕਟੀਕਲੀ ਇੰਪੋਸੀਬਲ ਆ ਦਿੱਲੀ ਤੋਂ ਚੱਲ ਕੇ ਆਣ ਕੇ ਨੂਰਪੁਰ ਬੇਦੀ ਜਾਂ ਅਨੰਦਪੁਰ ਜਾਂ ਬੰਗਿਆ ਜਾਂ ਨਵਾਂ ਸ਼ਹਿਰ ਕਿੰਨੀ ਵਾਰੀ ਬੰਦਾ ਆ ਸਕਦਾ?
ਤੁਹਾਨੂੰ ਨਹੀਂ ਲੱਗਦਾ ਕਿ ਉਹ ਲਾਸਟ
ਕਿ ਜਿਹੜਾ ਸਾਡਾ ਗੱਠਜੋੜ ਹੈ ਨਾ, ਇਹਨੂੰ ਪੰਜਾਬ ਸਮੂਹ ਦੇ ਵਿੱਚ ਅੱਛਾ ਰਿਸਪੌਂਸ ਮਿਲ ਰਿਹਾ, ਕਿਉਂਕਿ ਜਿਹੜੀਆਂ ਆਮ ਲੋਕ ਨੇ, ਉਹ ਸਾਰੀਆਂ ਰਵਾਇਤੀ ਪਾਰਟੀਆਂ ਤੋਂ ਤੇ ਕਰਪਟ ਲੀਡਰਸ਼ਿਪ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਔਰ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਇੱਕ ਵਿਕਲਪ ਪੈਦਾ ਹੋਵੇ ਤੇ ਸਾਡੀਆਂ ਸਮੱਸਿਆਵਾਂ ਦਾ ਹੱਲ ਹੋਵੇ, ਕਿਉਂਕਿ 70-72 ਸਾਲ ਦੀ ਆਜ਼ਾਦੀ ਤੋਂ ਜੇ ਪੰਜਾਬ ਦੇ ਗੱਲ ਨਿਗਾਹ ਮਾਰ ਲਈਏ ਤਾਂ 1 ਲੱਖ ਕਰੋੜ ਦੇ ਕਰਜ਼ਈ ਨੇ ਕਿਸਾਨ ਔਰ ਇਹ ਆਤਮ ਹੱਤਿਆ ਕਰ ਰਹੇ ਨੇ। 44 ਲੱਖ ਦੇ ਕਰੀਬ ਸਾਡਾ ਬੱਚਾ ਬੇਰੁਜ਼ਗਾਰ ਪੰਜਾਬ ਦੇ ਵਿੱਚ, ਜਾਂ ਉਹ ਇੱਥੇ ਨਸ਼ੇ 'ਚ ਗੁਲਤਾਨ ਹੈ ਤੇ ਜਾਂ ਉਹ ਦੇਸ਼ ਛੱਡ ਕੇ ਭੱਜ ਰਿਹਾ ਵਾ। ਸਿਮਿਲਰਲੀ ਐਜੂਕੇਸ਼ਨ ਤੇ ਹੈਲਥ ਕੇਅਰ ਉਹ ਬਹੁਤ ਸਫਰ ਕਰ ਰਹੇ ਨੇ ਔਰ ਪੀਣ ਵਾਲਾ ਪਾਣੀ ਜ਼ਹਿਰੀਲਾ ਹੋ ਚੁੱਕਿਆ, ਕੈਂਸਰ ਵਰਗੀਆਂ ਬਿਮਾਰੀਆਂ ਪੰਜਾਬ ਦੇ ਵਿੱਚ ਭਿਆਨਕ ਬਹੁਤ ਜ਼ਿਆਦਾ ਫੈਲ ਚੁੱਕੀਆਂ। ਸੋ ਕੁੱਲ ਮਿਲਾ ਕੇ ਆਮ ਵੋਟਰ ਦੇ ਹੱਥ ਮਾਯੂਸੀ ਤੇ ਗੁਲਾਮੀ ਤੇ ਨਿਰਾਸ਼ਾ ਲੱਗੀ ਆ। ਹੋ ਸਕਦਾ ਕਿ ਕਈ ਵਾਰ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਸਾਡਾ ਕੋਈ ਐਡੀਆਂ ਵੱਡੀਆਂ ਮੀਟਿੰਗਾਂ ਵੱਡੇ ਪੱਧਰ, ਕਿਉਂਕਿ ਸਾਡੇ ਕੋਲ ਸਾਧਨ ਨਹੀਂ ਗੇ, ਸਾਡੇ ਕੋਲ ਸਾਧਨਾਂ ਦੀ ਕਮੀ ਆ, but I can tell you ਕਿ ਬਹੁਤ ਗਿਣਤੀ ਲੋਕ ਜਿਹੜੇ ਘਰਾਂ 'ਚ ਵੀ ਬੈਠੇ ਨੇ, ਟੈਲੀਵਿਜ਼ਨ ਦੇਖਦੇ ਨੇ ਜਾਂ ਸੋਸ਼ਲ ਮੀਡੀਆ ਨਾਲ ਐਕਸੈਸ ਕਰਦੇ ਨੇ, ਮੈਨੂੰ ਪੂਰਨ ਆਸ ਹੈ ਕਿ ਉਹ ਇਸ ਵਾਰ congress ਤੇ ਅਕਾਲੀ ਭਾਜਪਾ ਗੱਠਜੋੜ ਨੂੰ ਹਰਾਉਣ ਦੇ ਮੂਡ ਵਿੱਚ ਨਜ਼ਰ ਆ ਰਹੇ ਨੇ।